ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੈਂ ਤੁਹਾਡੀ ਆਪਣੀ ਅਮਰਜੀਤ ਕਲਯੂਸ਼ੀ ਜੋਸ਼ੀ ਜੈਨ ਨਾਲੋਂ ਤੇ ਅਸੀਂ ਆਨੰਦਪੁਰ ਨੇਂਦ ਪਰਸਾਤ ਲੋ ਜੀ ਹਾਜ਼ਰਾਂ ਅਸੀਂ ਤੁਹਾਡੀ ਕਚਹਿਰੀ ਤੇ ਇੱਕ ਬਹੁਤ ਹੀ ਸੋਹਣਾ ਜਿਹਾ ਲੋਕ ਗਾਥਾ ਈਮਤ ਜਤੇ ਸਰਵਨ ਹੈ ਹਨਾ ਉਹਦੇ ਅਗੇ ਹਾਜ਼ਰ ਹੋਇਆ ਬਾਕੀ ਇੱਕ ਭੈਣ ਹੈ ਸੁਖਜੀਤ ਬਾਠ ਉਹਤਾਂ ਦੇ ਵੀਰ ਹੈ ਸੁਖਜੀਤ ਬਾਠ ਲਿਖਿਆ ਉਹਨੇ ਉਹ ਕਹਿੰਦੇ ਸੀ ਇੱਕੋ ਜਿਹਾ ਸੂਟ ਪਾਇਆ ਸੀ ਅਸੀਂ ਦੋ ਤਿੰਨ ਫਸ ਸੂਟ ਸਾਡੇ ਇੱਕੋ ਜਿਹੇ ਹੈਗੇ ਨੇ ਤੇ ਸਾਨੂੰ ਮੁਰਗਿਆਂ ਨੂੰ ਇੱਕ ਸੂਟ ਲੈ ਤੇ ਅੱਜ ਫਿਰ ਅਸੀਂ ਜੰਮੀਆਂ ਦਾਦਾ ਜੂਰ ਪਰ ਰਹਿ ਗਿਆ ਸੂਟ ਸਾਡੇ ਇੱਕੋ ਜਿਹੇ ਨੇ ਸਸਤੇ ਜੀ ਹੈ ਨਾ ਅੱਜ ਫਿਰ ਤੇਰੀ ਇੱਛਾ ਪੂਰੀ ਕੀਤੀ ਹੈ ਠੋ ਬਾਠ ਦੀ ਵੀ ਆਪਸੀ ਸੂਟ ਇੱਕੋ ਜਿਹੇ ਬਾਰੇ ਹੈ ਨਾ ਤੇ ਬਾਕੀ ਜਿਹੜੀ ਮੈਂ ਲੋਕ ਗਾਤਾ ਤੁਹਾਨੂੰ ਸੁਣਾਵਾ ਕਿ ਨਾ ਸੀ ਇਹ ਜਦੋਂ ਮਿਰਜਾ ਸੈਵਨ ਲੈ ਕੇ ਭੱਜ ਗਿਆ ਸੀ ਕਰੋ ਤੇ ਉਹ ਦਾਨਾਬਾਦ ਦੇ ਨੇੜੇ ਜਾ ਕੇ ਉਹਦੇ ਪਿੰਡ ਦਾ ਨਵਾਸੀ ਨੂੰ ਮਿਲ ਜੇਗਾ ਤਾਂ ਉਹ ਉੱਥੇ ਨੇੜੇ ਜਾ ਕੇ ਉਹ ਜੰਗ ਦੇ ਥੱਲੇ ਪੈ। ਵੀ ਮੈਂ ਤਾਂ ਥੱਕ ਗਿਆ ਨਾ ਆਰਾਮ ਕਰਨਾ ਹੈ। ਸਹਿਵਾ ਕਹਿੰਦੀ ਵੀ ਇੱਥੇ ਨਾ ਬੈਠ ਮੇਰੇ ਭਰਾ ਦਾ ਜੂਰ ਆਉਣਗੇ ਤੇ ਉਹ ਐਡੇ ਸੂਰਵੇਂ ਨੇ ਉਹ ਉਹਨਾਂ ਨੇ ਨੱਕਰੇ ਕਰ ਦੇਣੇ ਆਪਣੇ। ਉਹ ਕਹਿੰਦਾ ਮੈਂ ਤੂੰ ਮੇਰੇ ਨਿਸ਼ਾਨੇ ਤਾਂ ਦੇਖ ਤੈਨੂੰ ਸੱਚ ਕਹਾਂ ਨੀ ਨੇ ਮੇਰੇ ਕੋਲ ਇੰਨਾ ਅਸਰੇਗਾ। ਤੇ ਮੈਂ ਤਾਂ ਜੀੜੀ ਨਹੀਂ ਫਟਕੜ ਦਿੰਦਾ। ਉਹ ਕਹਿੰਦੀ ਫਿਰ ਮੈਨੂੰ ਦਿਖਾ ਆਪਦਾ ਨਿਸ਼ਾਨਾ। ਕਿਵੇਂ ਇਹ ਨੂੰ ਕਰ ਹੁੰਦਾ ਹੈਗਾ ਦੇਖ ਤਾਂ ਲਾਵਾ ਹੈਗੀ ਇੰਨੀ ਪਾਵਰ ਤੇ ਉਹ ਫਿਰ ਇੱਕ ਨਾ ਤੋਤਾ ਉੱਡ ਕੇ ਬਾਗ 'ਚੋਂ ਉਹ ਝੰਡ ਤੇ ਆ ਕੇ ਬੈਠਿਆ ਉਹਦੇ ਮੂੰਹ 'ਚ ਅੰਬੀ ਸੀ ਕਹਿੰਦੀ ਤੋਤਾ ਬੱਝੇ ਨਿਸ਼ਾਨਾ ਲਗਾ ਕੇ ਦਿਖਾ ਤੇ ਇਹ ਫਿਰ ਮੈਂ ਜਾਣੀ ਹਾਂ ਕਿ ਤਾਂ ਪਿੱਛੇ ਬੈਠਾ ਉਹਨੇ ਤਾਂ ਮਾਰਿਆ ਤੀਰ ਤੇ ਤੋਤਾ ਉੱਡ ਗਿਆ ਅੰਬੀ ਥੱਲੇ ਡਿੱਗੀ ਤੇ ਉਹ ਕਹਿੰਦੀ ਚਲ ਹੁਣ ਤੂੰ ਪੈ ਜਾ ਉਹ ਕੱਟ ਦਾ ਸਹਾਰਾ ਲਾ ਕੇ ਪੈ ਗਿਆ ਸੀ ਉਹਦਾ ਤੇ ਫਿਰ ਉਹਦੇ ਬਿਮਾਰ ਕੇ ਆਇਆ ਵੀ ਇਹ ਤਾਂ ਐਡਾ ਆਇਆ ਤੇ ਨਿਸ਼ਾਨੇ ਨੇ ਤੇ ਮੇਰੇ ਭਰਾਵਾਂ ਨੂੰ ਤੇ ਮਾਰ ਦੂਆ ਉਹ ਸੌਂ ਗਿਆ ਉਹ ਤਾਂ ਬੇਸੁੱਤ ਹੋ ਗਿਆ ਸੌ ਕੇ ਇੰਨਾ ਨੀਂਦ ਦੇ ਵਿੱਚ ਮਲਤਾਨ ਹੋ ਗਿਆ ਕਿ ਉਹਨੇ ਚੱਕੀਆਂ ਕਾਮੀਆਂ ਤੇ ਕਾਮੀਆਂ ਤੋਂ ਰੋਟੀਆਂ ਤੇ ਉਹਦੇ ਟੂਟੀ ਹੀਰ ਭੰਕੇ ਸਾਰੇ ਨੇ ਗਾਸਾ ਸੁਣੀਏ ਤੇ ਬਾਕੀ ਫਿਰ ਇਹ ਜੋ ਕੁਝ ਹੋਇਆ ਤੇ ਜੋ ਸੁਣਿਆ ਤੇ ਆ ਗਏ ਫਿਰ ਸੁਣਿਆ ਇਸ ਨੂੰ ਹਨੂ ਤੇ ਅੱਜ ਫਿਰ ਮੈਂ ਜਿਹੜੀ ਤੁਹਾਨੂੰ ਨਾ ਨੁਕਤਾ ਪਾਉਂਗੀ ਉਹ ਵਿਟਾਮਿਨ ਡਾਇਰਸਿਸ ਨਾ ਕਰਾਉਣਾ ਪਵੇ ਜੇ ਕਿਸੇ ਦੇ ਕਿਡਨੀ ਖਰਾਬ ਹੈ ਤੇ ਉਹ ਨੁਕਤਾ ਪਾਉਂਦੇ ਹਾਂ ਤੇ ਜੇ ਪਹਿਲਾਂ ਹੀ ਪਾਉਂਦੀ ਰਹਿਣੀ ਹੁਣ ਫੇਰ ਕਿਸੇ ਨੇ ਮੰਗ ਕੇ ਤੇ ਉਹ ਪਾਉਂ ਤੁਸੀਂ ਕਾਫੀ ਪੈਸੇ ਲੈ ਕੇ ਬੈਠ ਜਿਓ ਤੇ ਨਾਲ ਦੀ ਨਾਲ ਹੀ ਨੁਕਤਾ ਪਾਉਣੀ ਹੁੰਦੀ ਆ ਤੇ ਫਿਰ ਤੁਸੀਂ ਲਿਖ ਲਿਓ ਤੇ ਜਿਹਨੇ ਲਿਖਿਆ ਪਹਿਲਾਂ ਤਾਂ ਠੀਕ ਹੈ ਜੇ ਨਹੀਂ ਲਿਖਿਆ ਉਹ ਲਿਖ ਲਿਓ ਤੇ ਆ ਜੋ ਫਿਰ ਆਪਾਂ ਮੰਨ ਲੀਏ ਇਹ ਸਲੋਕ ਦਾਥਾ ਰੱਖਣਾ ਹੈ ਕਿਵੇਂ ਕਿਵੇਂ ਹੋਇਆ ਸਹਿਵਾ ਮਿੱਟੀ ਦਾ ਹੁੰਦਾ ਹੈ ਗੈਂਡੇ मैनोदासा हण तूं ਯਾਨੀ ਓਏ ਮੈਨੂੰ ਕੀ ਇਹ ਨਿਸ਼ਾਨ ਤੂੰ ਦੱਸ ਦੇਵੇਂ ਤੇਰਾ ਕਿਹੜਾ ਨਿਸ਼ਾਨ ਮੈਨੂੰ ਦੱਸ ਦੇਵੇਂ ਵੀਦਾ ਕਰ ਦੇ ਤੂੰ Hãy subscribe cho kênh Ghiền Mì Gõ Để không

पटे पटे से श्री ਨਾਮੇ ਸੇਵਾ ਪੰਨੀਆਂ 366 ਕੰਨੀਆਂ ਮੈਂ ਨਾਲੇ ਪੰਨ ਦੇ ਤੀਰੇ ਕਮਾਨੀ ਓਏ ਐਨ चन्दा ओनु Yéli oyè míringé. ਉਹ ਖਾ ਦਿੱਤਾ ਨਾ ਇਹ ਸਰਾ ਨਹੀਂ ਕਰਨਾ ਚਾਹੀਦਾ ਸੀ ਬਾਕੀ ਤੁਸੀਂ ਉਹ ਤੁਹਾਨੂੰ ਦੱਸਿਓ ਥੰਨ ਸਾਡਾ ਇਹ ਰੋਗਾ ਥਾ ਕਿ ਹੋਣੀ ਲੱਗੀ ਇਹਦਾ ਕੀਤਾ ਤੁਸੀਂ ਜਾ ਕਿਵੇਂ ਹਨਾ ਤੇ ਕੋਈ ਸਖਤ ਚਾਹੀਏ ਉਹ ਵੀ ਨਹੀਂ ਹੈ ਕਿ ਇਤਿਹਾਸਕਾਰਾਂ ਨੇ ਉਹ ਹੀ ਅਸੀਂ ਤੁਹਾਨੂੰ ਸੁਣਾਈ ਹੈ ਹਨਾ ਪਹਿਲਾਂ ਤੁਸੀਂ ਇਹ ਗੀਤ ਨਹੀਂ ਸੁਣਿਆ ਹਨਾ ਕਿ ਰੋਸੇ ਤੁਹਾਡੇ ਵਾਸਤੇ ਇਹ ਨਵਾਂ ਇਹ ਲੋਕ ਲੈ ਕੇ ਆਏ ਤੇ ਤੁਸੀਂ ਇਹਦਾ ਆਨੰਦ ਮਾਣੋ ਤੇ ਹੋਣ ਆਦੀ ਤੁਸੀਂ ਧੰਨ ਹੋ ਹੈਨਾ ਉਹੋ ਵੀ ਜਿਹੜੀ ਮੈਕਸ਼ਰੀ ਕਿੰਨੀ ਖਰਾਬ ਹੁੰਦੀ ਆ ਤਾਂ ਉਹਦੇ ਵਾਸਤੇ ਦੱਸਿਆ 150 ਚ ਕਰਾਉਣਾ ਪੈਂਦਾ ਹੈ। ਇਹ ਸੇ 12 ਬੀ ਨੁਕਤੇ ਪਾਇਆ ਹੋਇਆ। ਇਹ ਮੈ ਛੱਡੀਆਂ ਵਾਲਾ ਤੁਹਾਨੂੰ ਦੱਸ ਰਿਹਾ। ਕਿ ਹੋ ਛੱਡੀਆਂ ਆਮ ਹੋ ਜਾਣਗੀਆਂ ਹਨਾ। ਤਾਂ ਤੁਸੀਂ ਜਿਹੜੇ ਛੱਡੀਆਂ ਦੇ ਵਿੱਚ ਬਾਹ ਨਹੀਂ ਕਾਲੇ ਜਿਹੇ ਹੁੰਦੇ। ਉਹ ਬਾੜ 50 ਗ੍ਰਾਮ ਬਾੜ ਪੱਕਾ ਮੇਰੇ ਸਤਪਰਾਂ ਦੱਸਿਆ ਹੋਇਆ ਹੈ। ਦੇ ਦੋਵੇਂ ਨੁਕਤੇ ਪੱਕੀ ਨਹੀਂ ਉਹ। ਤੇ ਤੁਸੀਂ ਉਹ 50 ਗ੍ਰਾਮ 2 ਲੀਟਰ ਪਾਣੀ ਦੇ ਵਿੱਚ 50 ਗ੍ਰਾਮ ਮਸਲ ਕੇ ਉਹ ਬਾੜ ਉਬਲਣ ਧਰਦੇ। ਦੀ ਮੀ ਅਗ ਤੇ ਕੋਨੇ ਨੇ ਹੋਰੀ ਹੋਰੀ ਉਹ ਪਾਣੀ ਪੋਣਾ ਜਦੋਂ ਪਾਣੀ ਅੱਧਾ ਰਹਿ ਗਿਆ 1 ਲੀਟਰ ਰਹਿ ਗਿਆ ਫਿਰ ਉਹ ਪਾਣੀ ਪੀ ਲੈ ਇਹ ਮਤਲਬ ਨਿਰਨੇ ਕਾ ਜੇ ਵੀ ਤੁਸੀਂ ਬਹੁਤ ਵਧੀਆ ਨਹੀਂ ਫਿਰ ਜਿਵੇਂ ਪੀਤਾ ਜਾਵੇ ਹੈਨਾ ਤੇ ਕਿਲੋ ਹੁਣੇ ਹੁਣੇ ਤੁਸੀਂ ਪੀ ਨਹੀਂ ਸਕਦੇ ਇੱਕ ਗਲਾਸ ਹੁਣ ਪੀ ਲਿਆ ਮਤਲਬ ਫਿਰ ਤੁਹਾਨੂੰ 10 20 ਮਿੰਟ ਨੂੰ 1 ਘੰਟਾ ਰਹਿਣਾ ਉਹ ਪੀ ਲੈ ਉਹਨੇ ਟਾਈਮ ਤੇ ਪੀਣਾ ਚਾਹੀਦਾ ਇਹ ਤਿੰਨ ਤਿੰਨ ਚਾਰ ਚਾਰ ਦਿਨ ਪੀਂਦੇ ਰਹੋਗੇ ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਦੇ ਦੂਗਾ ਜਾ ਕੇ ਚੈੱਕ ਕਰਾਇਆਓ ਲੋੜ ਪਵੇ ਤਾਂ ਕਦਣਾ ਹੋਰ ਵੀ ਲੋਨੇ ਹੀ ਦੋ ਤਿੰਨਾਂ ਦਿੱਤੇ ਤੁਸੀਂ ਆਹ ਟਣਾ ਟੰਡ ਹੋਗੇ ਨੂੰ ਕਰੀ ਹੋਈ ਪੇਰਿੰਗ ਪੈਂਟ ਹੋਗੀ ਇਹਦੀ ਲੋੜ ਨਹੀਂ ਰਹਿਣੀ ਇਹ ਮੈਂ ਕਈ ਵਾਰੀ ਵੀ ਦੱਸਦਾ ਵੀ ਕਿਉਂ ਨਾ ਸਾਫ਼ ਕਰ ਕੇ ਭੈਣ ਕਹਿੰਦੀ ਕਿ ਅਸੀਂ ਤਿੰਨ ਦਿਨ ਹੀ ਪਿਆ ਸੀ ਤੇ ਮੇਰੀ ਮਦਰ ਉਹਦੇ ਅੱਛੇ ਸੁਖਾਉਂਦੇ ਸੀ ਤਾਂ ਤੱਕ ਕੋਈ ਲੋੜ ਨਹੀਂ ਪਈ ਮੈਂ ਉਹਦਾ ਮੈਨੂੰ ਮਿਲ ਕੇ ਫੋਨ ਨਹੀਂ ਮਿਲਿਆ ਹੈਗਾ ਤੇ ਨਹੀਂ ਮੈਂ ਫਿਰ ਉਹਦੀ ਗੱਲ ਕਰਾਂ ਮੈਂ ਇੱਥੇ ਹੈਨਾ ਤੇ ਪਰ ਉਹਨਾਂ ਨੇ ਪਰਚਾਇਆ ਬਾਕੀ ਸਤਗੁਰਾਂ ਨੇ ਦੱਸਿਆ ਭਾਈ ਤੇ ਤੁਸੀਂ ਇਹਨੂੰ ਥੱਲੇ ਦੇ ਨਾਲ ਕੁਝ ਨੇ ਪਸੰਦ ਨਹੀਂ ਕੱਲ ਵੀ ਦੇਖੋ ਬਿਲਕੁਲ ਸਹੀ ਹੋ ਇੱਥੇ ਡਾਕਟਰ ਕੋਈ ਆਣੀ ਹੋਣੀ ਤੇ ਹੋੰਦੇ ਉਸ ਮੈਂਨ ਛੁੱਟੀਆਂ ਕੱਲ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਮੁਕਤੇ